ਨਛਾ ਤਸਕਰਾਂ ਨੂੰ ਲੈ ਕੇ ਜਲੰਧਰ ਪੁਲਿਸ ਸਖ਼ਤ ਤੈਅ ਪੁਲਿਸ ਦੇ ਵੱਲੋਂ ਹਰ ਤਰ੍ਹਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ ਸਖ਼ਤ ਕਸ਼ਨ ਲਿਆ ਜਾ ਰਿਹਾ ਹੈ ਜਗ੍ਹਾ ਜਗ੍ਹਾ ਨਾਕੇ ਲਗਾਏ ਜਾ ਰਹੇ ਨੇ ਤੇ ਚੈਕਿੰਗ ਵੀ ਕੀਤੀ ਜਾ ਰਹੀ ਹੈ ਤਾਂ ਉੱਥੇ ਹੀ ਫਲੋਰ ਪੁਲਿਸ ਦੇ ਵੱਲੋਂ ਜਿਹੜੀ ਆ ਉਹ ਤਲਾਸ਼ੀ ਅਭਿਆਨ ਚਲਾਇਆ ਗਿਆ ਸੀ ਐਸਐਸਪੀ ਹਰਕਮਲ ਪ੍ਰੀਤ ਸਿੰਘ ਖਾਕਦੀ ਅਗਵਾਈ ਦੇ ਵਿੱਚ ਦਿਸ਼ਾ ਨਿਰਦੇਸ਼ ਪੰਜਾਬ ਚੋਦੋ ਤੋਂ ਰਿਸ਼ਵਤਖੋਰੀ ਤੇ ਗੈਰਕਾਨੂੰਨੀ ਕੰਮਾਂ ਤੇ ਠਲ ਪਈ ਹੈ ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp ਨੰਬਰ ਜਾਰੀ ਕਰਕੇ ਹੋ ਰਹੀ ਅਪਰਾਧਾਂ ਤੇ ਰੋਕ ਲਗਾਈ ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ ਹੁਣ ਤੱਕ ਐਕਸ਼ਨ ਲਾਈਨ ਉੱਪਰ कुल 12307 शिकायतें ऑडियो वीडियो रिकॉर्डिंग समेत प्राप्त हुई हैं जिन्ना दा पंजाब सरकार बलो समय ते ही निपटाला ਕੀਤਾ ਗਿਆ जेकर को लंकड़े निकाल करिए ता हुन तक 567 मुकदमे दर्ज किते गए अते कुल 663 मुलजिमा नु गिरफ्तार किता गया पंजाब दे विच सरकारी नौकरी लै कोई रिश्वत नहीं चलती जे तानू कोई सरकारी नौकरी दवान बदले तोड़े तो पैसे मांगदा है ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਹੈ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ ਤਾਂ ਕਿਰਪਾ ਕਰਕੇ ਇਹੋ ਜਿਹੇ ਚਾਂਸਿਆਂ 'ਚ ਨਾ ਆਇਓ ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣਾ ਹੈ ਔਰ ਲੱਗੇ ਹੋਏ ਆਂ ਦਿਨ ਰਾਤ ਲੱਗੇ ਹੋਏ ਆਂ ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ ਜਰੂਰ ਦੱਸੋ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ ਕਿਸੇ ਨੂੰ ਨਹੀਂ ਦੱਸਿਆ ਜਾਊਗਾ ਦੇਸ਼ਾ ਦੇ ਹੇਠਾ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਹੈ ਫਲੋਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜਿਸ ਦੇ ਵਿੱਚ ਜਿਸ ਦੇ ਤਹਿਤ ਇਸ ਮਹਿਮ ਦੇ ਤਹਿਤ ਨਸ਼ਾ ਤਸਕਰਾਂ ਵਿਰੁੱਧ ਚਲਾਈ ਗਈ ਮਹਿੰਮ ਤਹਿਤ ਥਾਣਾ ਫਲੋਰ ਦੇ ਮੁਖੀ ਐਸਐਚਓ ਸੁਖਦੇਵ ਸਿੰਘ ਨੇ ਆਪਣੀ ਪੁਲਿਸ ਫੋਰਸ ਦੇ ਨਾਲ ਛਾਪੇਮਾਰੀ ਕਰਕੇ ਇੱਕ ਮਹਿਲਾ ਅਤੇ ਚਾਰ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਉਹਨਾਂ ਨੇ ਅੱਗੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਫਲੋਰ ਪੁਲਿਸ ਵੱਲੋਂ ਗਿਆਨਪੁੱਤਰ ਜੀਤਰਾਮ ਵਾਸੀ ਜਿਹੜੇ ਇਹ ਫੜੇ ਗਏ ਨੇ ਉਹਨਾਂ ਦੀ ਪੂਰੀ ਪਛਾਣ ਵੀ ਜਿਹੜੀ ਉਹਨਾਂ ਦੇ ਵੱਲੋਂ ਦੱਸੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ 12 ਗ੍ਰਾਮ ਹਿਰੋਇਨ ਅਤੇ 200 10 ਨਸ਼ੀਲੀਆਂ ਗੋਲੀਆਂ ਝੜੀਆਂ ਇਹਨਾਂ ਦੇ ਕੋਲੋਂ ਬਰਾਮਦ ਕੀਤਾ ਗਿਆ ਇਹਨਾਂ ਦੇ ਵਿਰੁੱਧ ਥਾਣਾ ਫਲੋਰ ਵਿਖੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਹੈ ਤੇ ਮਾਮਲਾ ਜਿਹੜਾ ਇਹਨਾਂ ਤੇ ਦਰਜ ਕੀਤਾ ਗਿਆ ਅਗਲੀ ਕਾਰਵਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ ਮਾਮਲਾ ਦਰਜ ਕਰਕੇ ਐਸ ਐਚ ਓ ਫਲੋਰ ਨੇ ਅੱਗੇ ਦੱਸਿਆ ਕਿ ਨਸ਼ਾ ਵੇਚਣ ਵਾਲੇ ਅਜੇ ਕੁਮਾਰ ਪੁੱਤਰ ਅਨੋਖਰਾਮ ਵਾਸੀ ਨੰਗਲ ਥਾਣਾ ਫਲੋਰ ਅਤੇ ਸਾਹਿਲ ਪੁੱਤਰ ਦੇਸ ਰਾਜ ਵਾਸੀ ਪਿੰਡ ਮਾਜਰੀ ਅਤੇ ਸੁਨੀਤਾ ਪਤਨੀ ਜੋਤੀ ਨੂੰ ਕਾਬੂ ਕਰਕੇ ਇਹਨਾਂ ਕੋਲੋਂ 240 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ ਨਵਿੱਤ ਥਾਣਾ ਫਲੋਰ ਦੇ ਵਿੱਚ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਨਸ਼ਾ ਵਿਰੁੱਧ ਜਿਹੜੇ ਆ ਲੋਕ ਨਸ਼ਾ ਤਸਕਰਾਂ ਨੂੰ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਕਿਸੇ ਵੀ ਹਾਲ ਦੇ ਵਿੱਚ ਨਹੀਂ ਬਖਸ਼ਿਆ ਜਾਵੇਗਾ ਤੇ ਹਰ ਹਾਲਤ ਵਿੱਚ ਹਰ ਤਰ੍ਹਾਂ ਨਾਲ ਪੁਲਿਸ ਜਿਹੜੀ ਆ ਸਖਤੀ ਵਰਤ ਰਹੀ ਹੈ ਜਗਾ ਜਗਾ ਜਾਂਚ ਕੀਤੀ ਜਾ ਰਹੀ ਹੈ ਨਾਕੇ ਲਗਾਏ ਜਾ ਰਹੇ ਨੇ ਤੇ ਹਰ ਓਣ ਜਾਣ ਵਾਲਿਆਂ ਦੀ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਨਸ਼ਾ ਕਿਸੇ ਹਾਲ ਦੇ ਵਿੱਚ ਵੀ ਨਹੀਂ ਵੇਚਣ ਦਿੱਤਾ ਜਾਵੇਗਾ ਤੇ ਸਖਤ ਜਿਹੜੀ ਪੁਲਿਸ ਇਹਨਾਂ ਦੇ ਖਿਲਾਫ ਸਖਤੀ ਦੇ ਨਾਲ ਪੇਸ਼ ਆ ਰਹੀ ਹੈ ਤੇ ਜਿਹੜੇ ਚਾਰ ਜਿਹੜੇ ਲੋਕ ਫੜੇ ਨੇ ਮਹਿਲਾ ਸਮੇਤ ਜਿਹੜੇ ਚਾਰ ਲੋਕ ਫੜੇ ਨੇ ਉਹਨਾਂ ਤੇ ਪੁਲਿਸ ਸਖਤ ਹੈ ਤੇ ਪੁਲਿਸ ਦੇ ਵੱਲ ਮਕਦਮਾ ਦਰਜ ਕੀਤਾ ਜਾ ਰਿਹਾ ਤੇ ਅਗਲੀ ਕਾਰਵਾਈ ਜਿਹੜੀ ਆ ਪੁਲਿਸ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਐਸ ਐਚ ਓ ਸੁਖਦੇਵ ਸਿੰਘ ਦੇ ਵੱਲੋਂ ਕੀ ਹੋਰ ਜਾਣਕਾਰੀ ਦਿੱਤੀ ਗਈ ਆ ਉਹ ਵੀ ਤੁਹਾਨੂੰ ਦੱਸ ਦਿੰਨੇ ਆ ਮਾਨਯੋਗ ਡੀਜੀਪੀ ਪੰਜਾਬ ਤੇ ਪੰਜਾਬ ਸਰਕਾਰ ਵੱਲੋਂ ਜੋ ਸਮੇਂ ਸਮੇਂ ਤੇ ਦੇਸ਼ਾਂ ਦੇ ਵਿੱਚ ਮਿਲ ਰਿਹਾ ਕਿ ਨਸ਼ਾ ਸਮਗਰਾਂ ਤੇ ਜਿਹੜੇ ਉਹਨਾਂ ਦੇ ਅੱਗੋਂ ਪੈਡਲਰ ਨੇ ਉਹਨਾਂ ਉੱਤੇ ਜੋ ਜਲੰਧਰ ਅਧਿਆਤਿ ਪੁਲਿਸ ਵੱਲੋਂ ਕੰਜਾ ਕੱਸਿਆ ਹੋਇਆ ਜੋ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਹਰਕਮਰ ਪੀ ਸਿੰਘ ਖਾਕ ਸਾਹਿਬ ਜੀ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਡੀਐਸਪੀ ਸਾਹਿਬ ਹਲਕਾ ਸਬਡਿਵੀਜ਼ਨ ਫਲੋਰ ਸ਼੍ਰੀ ਸਰਮਜੀਤ ਸਿੰਘ ਜੋ ਮੇਰੇ ਖਾਣਾ ਫਲੋਰ ਦੇ ਚੌਕੀ ਇੰਚਾਰਜ ਅਪਰਾਵ ਸੁਖਵਿੰਦਰ ਪਾਲ ਸਿੰਘ ਸਬ ਇੰਸਪੈਕਟਰ ਤੇ ਪੁਲਿਸ ਪਾਰਟੀ ਵੱਲੋਂ ਜੋ ਤਿੰਨ ਸਮਗਦਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚ ਗਿਆਨ ਚੰਦ ਸਨ ਅਜੀਤ ਕ੍ਰਮ ਅਤੇ ਇਸ ਦਾ ਲੜਕਾ ਦਰਬਾਰਾ ਤੇ ਇਸ ਦੀ ਵਾਈਫ ਜੋ ਇਹਨਾਂ ਪਰਸੋਂ ਜੋ 12 ਗ੍ਰਾਮ ਹੈਰਨ ਤੇ 240 ਗੋਲੀਆਂ ਬਰਾਮਦ ਕੀਤੀਆਂ ਗਈਆਂ ਜੋ ਇਸੇ ਤਰ੍ਹਾਂ ਹੀ ਅਜੇ ਕੁਮਾਰ ਅਤੇ ਇਸ ਦਾ ਸਾਥੀ ਸਾਹਿਲ ਜੋ ਸਾਡੇ ਲੋਕਲ ਫਲੋਰ ਤੇ ਰਹਿਣ ਵਾਲੇ ਨੇ ਇਹਨਾਂ ਨੂੰ ਹੀ ਕਾਬੂ ਕਰਕੇ 240 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਜਿਨ੍ਹਾਂ ਦੇ ਖਿਲਾਫ ਵਕਰਾ ਮਕਦਮਾ ਜੋ ਐਨਡੀਪੀਐਸ ਐਕਟ ਤਹਿਤ ਕੀਤਾ ਗਿਆ ਜੋ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲਿਆ ਹੋਇਆ ਅੱਗੋਂ ਹੋਰ ਤਤਸ਼ਤ ਜਾਰੀ ਹੈ ਇਹਨਾਂ ਦੇ ਪੁਰਾਣੇ ਮੁਕਾਦਮੇ ਵਿੱਚ ਕੋਈ ਪੁਰਾਣਾ ਰਿਕਾਰਡ ਹਾਂਜੀ ਇਹ ਸਾਰੇ ਹੈਲਥ ਕੇਅਰ ਆਫੈਂਡਰ ਨੇ ਇਹਨਾਂ ਦੇ ਖਿਲਾਫ ਕਾਫੀ ਮੁਕਾਦਮੇ ਨੇ ਇਹਨਾਂ ਸ਼ਰੀਆਤੀ ਨੇ ਨਾ ਬੇਚਦੇ ਨੇ ਜੋ ਆ ਸਾਹਿਲਾ ਤੇ ਇਹਦਾ ਸਾਥੀ ਆ ਹਜੇ ਇਹ ਦੋਨੇ ਨਸ਼ਾ ਕਰਦੇ ਨੇ ਹੋਰ ਵੀ ਇਹਨਾਂ ਦਾ ਕ੍ਰਾਈਮਿਨਲ ਰਿਕਾਰਡ ਹੈਗਾ ਪਹਿਲਾਂ ਵੀ ਇਹਨਾਂ ਦੇ ਪਰਚੇ ਜਨ ਦਰਜ ਕੀ ਇਹਨਾਂ ਦੇ ਹੋਰ ਵੀ ਸਾਥੀ ਹੈ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम और WhatsApp चैनल आरोप